18 ਰਿਸ਼ਤੇ ਟੁੱਟਣ ਤੋਂ ਬਾਅਦ 40ਵੇਂ ਸਾਲ ਵਿੱਚ 19ਵਾਂ ਰਿਸ਼ਤਾ ਚੜ੍ਹਿਆ ਸਿਰੇ, ਮੁੰਡੇ ਨੇ ਆਪਣੀ ਹੀ ਬਰਾਤ ਵਿੱਚ ਕੀਤਾ ਆ ਕੰਮ। ਦੋਸਤੋ, ਅਕਸਰ ਹੀ ਹਰ ਇੱਕ ਪਿੰਡ ਵਿੱਚ ਕੋਈ ਨਾ ਕੋਈ bhaanimar ਜ਼ਰੂਰ ਹੁੰਦਾ ਹੈ ਜੋ ਕਿ ਰਿਸ਼ਤਾ ਸਿਰੇ ਨਹੀਂ ਚੜ੍ਹਨ ਦਿੰਦਾ। ਪਰ ਹੁਣ ਇੱਕ ਬਰਾਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਹਾਨੂੰ ਜੋ ਵਿਆਹ ਵਾਲਾ ਮੁੰਡਾ ਦਿਖਾਈ ਦੇ ਰਿਹਾ ਹੈ, ਇਸ ਮੁੰਡੇ ਨੂੰ 19 ਵਾਰ ਕੁੜੀ ਵਾਲੇ ਦੇਖਣ ਆਏ, ਪਰ ਭਾਨੀ ਵੱਜਣ ਕਰਕੇ ਇਸ ਨੂੰ ਹਰ ਵਾਰ ਜਵਾਬ ਮਿਲ ਜਾਂਦਾ ਸੀ। ਅਖੀਰ ਇਸ ਮੁੰਡੇ ਦਾ 40 ਸਾਲ ਦੀ ਉਮਰ ਵਿੱਚ ਰਿਸ਼ਤਾ ਸਿਰੇ ਚੜ੍ਹ ਗਿਆ ਅਤੇ ਵਿਆਹ ਦੀ ਤਰੀਕ ਬੰਨ੍ਹ ਦਿੱਤੀ ਗਈ। ਵਿਆਹ ਵਾਲੇ ਦਿਨ ਇਸ ਮੁੰਡੇ ਨੂੰ ਆਪਣੇ ਵਿਆਹ ਦੀ ਇੰਨੀ ਖੁਸ਼ੀ ਸੀ ਕਿ ਆਪਣੀ ਬਰਾਤ ਵਿੱਚ ਹੀ ਸਭ ਤੋਂ ਅੱਗੇ ਹੋ ਕੇ ਭੰਗੜਾ ਪਾ ਰਿਹਾ ਸੀ ਅਤੇ ਕੁੜੀ ਵਾਲਿਆਂ ਦੇ ਘਰ ਅੱਗੇ ਜਾ ਕੇ ਜ਼ਮੀਨ ਤੇ ਲਿਟ-ਲਿਟ ਕੇ ਡਾਂਸ ਕਰਨ ਲੱਗ ਗਿਆ। ਇਹ ਦੇਖ ਕੇ ਇਸ ਦੇ ਦੋਸਤ ਨੇ ਵੀਡੀਓ ਬਣਾ ਲਈ ਅਤੇ ਇਸ ਦੀ ਇੰਨੀ ਖੁਸ਼ੀ ਦਾ ਸਾਰਾ ਕਾਰਨ ਦੱਸਿਆ ਕਿ ਕਿੰਨਾ ਔਖਾ ਇਸ ਦਾ ਰਿਸ਼ਤਾ ਸਿਰੇ ਚੜ੍ਹਿਆ ਏ। ਸੋ ਪਤਾ ਨਹੀਂ ਕਿਉਂ ਜਦੋਂ ਦੋ ਚੰਗੇ ਪਰਿਵਾਰ ਆਪਸ ਵਿੱਚ ਮਿਲਦੇ ਨੇ ਤਾਂ ਭਾਨੀ ਮਾਰਾਂ ਨੂੰ ਰਿਸ਼ਤਾ ਤੜਵਾ ਕੇ ਕੀ ਮਿਲਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।